ਤੁਹਾਡਾ ਮੇਰਾ ਨਾਮ ਪੂਜਾ ਵਜੀ ਪੂਜਾ ਜੀ ਤੁਹਾਡੇ ਨਾਲ ਜਿਹੜੀ ਕੱਲ ਲੁੱਟਖੋ ਹੋਈ ਹੈ ਕੀ ਹੋਇਆ ਸੀ ਕਿਸ ਤਰ੍ਹਾਂ ਪੂਰਾ ਮਾਮਲਾ ਦੱਸੋ ਭਾਜੀ ਅਸੀਂ ਨਾ ਸਿਪਰੀਆਂ ਗਏ ਤੇ ਨਾ ਮੈਡੀਕਲ ਸਟੋਰ ਤੋਂ ਦਵਾਈ ਲਈ ਜੀ ਅੱਡੇ ਤੋਂ ਤੇ ਵਾਪਸ ਆਂਦੇ ਟਾਈਮ ਨਾ ਮੇਰੇ ਨਾਲ ਮੇਰੀ ਦਰਾਣੀ ਹੀ ਗਈ ਨਾਲ ਕਾਕਾ ਵੀ ਆਇਗਾ ਤੇ ਆਂਦਿਆਂ ਦੇ ਪੋਰਟੀਫਾਮ ਦੇ ਲੱਗੇ ਨਾ ਇਸ ਸਾਈਡ ਤੋਂ ਜਾਂਦੇ ਵੇ ਇਹ ਤਿੰਨ ਜਣੇ ਤੇ ਮੋਟਰਸਾਈਕਲ ਤੇ ਨਾ ਕੋਣ ਕੋਣ ਸੀ ਮੋਟਰਸਾਈਕਲ ਤੇ ਇੱਕ ਸਰਦਾਰ ਮੁੰਡਾ ਹੈਗਾ ਇੱਕ ਲੇਡੀ ਸੀਗੇ ਇੱਕ ਮੁੰਨਾ ਹੈਗਾ ਕਾਫੀ ਲੰਬੇ ਚੰਬੇ ਦੇ ਮਤਲਬ 6.5 ਫੁੱਟ ਦੇ ਕਰੀਬ ਹੋਣਾ ਬੰਦਾ ਠੀਕ ਤੇ ਉਹਨਾਂ ਨੇ ਲਿਆ ਕੇ ਨਾ ਮੋਟਰਸਾਈਕਲ ਸਕੂਟੀ 'ਚ ਮਾਰਤਾ ਤੇ ਮੈਂ ਸਕੂਟ ਨੇ ਇੱਕ ਸਾਈਡ ਤੋਂ ਕੱਢਣ ਲੱਗੀ ਨਾ ਉਹਨੇ ਜਿੱਦਾਂ ਹੀ ਡਾਟ ਕੱਢ ਗਿਆ ਨਾ ਮੇਰੀ ਇੱਥੇ ਧੋਣ ਤੇ ਮਾਰਿਆ ਪੁੱਠਾ ਕਰਕੇ ਫਿਰ ਮੇਰੀ ਬਾਹ ਤੇ ਮਾਰਿਆ ਫਿਰ ਮੈਂ ਉਹਦਾ ਡਾਟ ਫੜ ਲਿਆ ਅੱਗੋ ਤੇ ਉਹ ਕਹਿੰਦਾ ਲਾ ਦੇ ਜਿਹੜਾ ਵੀ ਕੁਛ ਹੋਇਆ ਤੇਰੇ ਕੋ ਮੈਂ ਇਹਨਾਂ ਦੋਨਾਂ ਨੂੰ ਕਾਕੇ ਨੂੰ ਤੇ ਇਹਨੂੰ ਪਿੱਛੇ ਕੀਤਾ ਮੈਂ ਕਿਹਾ ਇਹਨਾਂ ਨੂੰ ਹੱਥ ਨਾ ਲਾਈ ਤੂੰ ਤੇ ਉਹ ਕਹਿੰਦਾ ਖੋਲਦੇ ਹੋ ਨੇ ਨਾ ਇੱਥੇ ਮਾਰਦੇ ਮਾਰਦੇ ਮੇਰੇ ਹੱਥ 'ਚ ਡਾਟ ਮਾਰ ਕੇ ਬੂਠੀਆਂ ਲੈ ਗਿਆ ਖੋਲ ਕੇ ਤੇ ਫਿਰ ਮੇਰੇ ਧੋਣ ਤੇ ਡਾਟ ਰੱਖੇ ਰੱਖੇ ਨਾ ਇਸ ਸਾਈਡ ਨੂੰ ਇਹ ਮੇਰੀ ਦਰਾਨੀ ਖੜੀ ਗਈ ਦੇ ਗਾਲ ਨੂੰ ਹੱਥ ਪਾ ਕੇ ਨਾ ਇਹਦਾ ਮੰਗਲ ਸੂਤਰ ਵੀ ਲੈ ਗਿਆ ਮੈਂ ਕਾਫੀ ਆਵਾਜ਼ਾਂ ਵੀ ਲਗਾਈਆਂ ਲੱਗੇ ਛਕੇ ਕਿੰਨੇ ਚਲੇ ਨਾ ਕਿਸੇ ਨੇ ਮਤਲਬ ਕੋਈ ਹੈਲਪ ਨਹੀਂ ਕੀਤੀ ਮੁੰਡੇ ਵੀ ਹੀਗੇ ਸਾਡੇ ਪਿੰਡ ਦੇ ਵੀ ਕਾਫੀ ਹੀਗੇ ਉਹਨਾਂ ਨੇ ਵਿਚਾਰੇ ਨੇ ਕਾਫੀ ਕੋਸ਼ਿਸ਼ ਕੀਤੀ ਮਗਰ ਵੀ ਗਏ ਪਰ ਹੱਥ ਨਹੀਂ ਆਏ ਤੁਹਾਡੇ ਬੱਚੇ ਤੁਹਾਡਾ ਬੱਚਾ ਵੀ ਸੀਗਾ ਛੋਟਾ ਹਾਂਜੀ ਮੇਰਾ 22 ਸਾਲ ਦਾ ਬੱਚਾ ਇਹਨੂੰ ਵੀ ਫੋਨ ਦੀ ਕੋਸ਼ਿਸ਼ ਆਈ ਸੀ ਹਾਂਜੀ ਉਹ ਲੇਡੀ ਨੇ ਮਤਲਬ ਇਹਨੂੰ ਫੋਨ ਦੀ ਕੋਸ਼ਿਸ਼ ਕੀਤੀ ਪਰ ਇਹ ਮੇਰੀ ਦਰਾਨੀ ਨੇ ਉਹਨੂੰ ਛੱਡਿਆ ਉਹਨੂੰ ਲੁਕਾ ਲਿਆ ਚੁੰਨੀ ਵਿੱਚ ਤੇ ਫਿਰ ਇਹਨੂੰ ਹੀ ਤੁਹਾਡੇ ਨੋ ਨਾਂ ਲਾਤੇ ਉਹਨਾਂ ਨੇ ਇਹਦਾ ਮੰਗਲ ਸੂਤਰ ਲੈ ਕੇ ਕਿ ਕਿ ਲੱਗੋ ਤੁਹਾਡਾ ਕਿੰਨਾ ਇਕ ਸਮਾਨ ਸਾਰਾ ਲੈ ਕੇ ਗਿਆ ਕਿੰਨੇ ਟੋਲੇ ਹੋ ਗਏ ਹਾਂਜੀ 1.5 ਕੋ ਟੋਲੇ ਦਾ ਮੰਗਲ ਸੂਤਰ ਹੀਗਾ ਤੇ ਚਾਰ ਚਾਰ ਗ੍ਰਾਮ ਦੀਆਂ ਹਾਂਜੀ ਅੰਗੂਠੀਆਂ ਆਈਆਂ ਮੇਰੀਆਂ ਦੋ ਹਾਂਜੀ ਤੇ ਬਾਕੀ ਮੇਰੇ ਈਰਿੰਗ ਵਗੈਰਾ ਬਚ ਗਏ ਕਿਉਂਕਿ ਮੈਂ ਚੁੰਨੀ ਲਵੇਟੀ ਹੀਗੀ ਨਾ ਮਤਲਬ ਇਦਾਂ ਮੂੰਹ ਨੂੰ ਇਹ ਉਹਨਾਂ ਦੀ ਨਜ਼ਰ 'ਚ ਨਹੀਂ ਆਏ ਅੱਛਾ ਲੁਟੇਰੀਆਂ ਨਾਲ ਇੱਕ ਲੇਡੀਜ਼ ਵੀ ਸੀ ਹਾਂਜੀ ਇੱਕ ਲੇਡੀ ਵੀ ਹੀਗੇ ਤੁਸੀਂ ਸਮਾਂਲੇ ਪੁਲਿਸ ਨੂੰ ਸ਼ਿਕਾਇਤ ਕਰਤੀ ਹਾਂਜੀ ਅਸੀਂ ਰਿਪੋਰਟ ਲਿਖਾਇਆ ਹੈ ਤੇਰਾ ਸਮਾਂ ਹਾਂਜੀ ਬਾਜੀ ਇਹੀ ਹੈ ਜੋ ਸਾਡੇ ਨਾਲ ਹੋਇਆ ਨਾ ਕਿਸੇ ਨਾਲ ਵੀ ਨਾ ਹੋਵੇ ਤੇ ਦੂਸਰੀ ਗੱਲ ਹੈ ਕਿ ਚਲੋ ਜੇ ਸਾਡਾ ਸਮਾਨ ਮਿਲਦਾ ਤਾਂ ਸਾਨੂੰ ਵਾਪਸ ਦੇ ਦੇਣ ਕਿਉਂਕਿ ਮੇਰਾ ਬੱਚਾ ਵੀ ਨਾਲ ਹੀਗਾ ਜੀ ਉਹਨੂੰ ਕੁਝ ਕਰ ਜਾਂਦੇ ਤਾਂ ਫਿਰ ਕੀ ਕਰਨਾ ਹੀਗਾ ਸੀ ਹਾਂਜੀ ਉਹਨਾਂ ਨੇ ਕੋਉਣ ਦੀ ਕੋਸ਼ਿਸ਼ ਤਾਂ ਬੜੀ ਕੀਤੀ ਪਰ ਚਲੋ ਜਾਨ ਬਚ ਗਈ ਬੱਚਾ ਬਚ ਗਿਆ ਹੋਰ ਕੀ ਚਾਹੀਦਾ ਸਾਨੂੰ ਚਲੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਪੁਲਿਸ ਦਾ ਰਿਪੋਰਟ ਲਖਾਈ ਐ ਅਸੀਂ ਸੁਣਿਆ ਜੀ ਤੁਸੀਂ ਵੀ ਨਾਲ ਸੀਗੇ ਆਪਣੀ ਜਖਮਾਨੀ ਨਾਲ ਹਾਂਜੀ ਹਾਂਜੀ ਅਸੀਂ ਵੀ ਨਾਲ ਸੀਗੇ ਕੀ ਹੋਇਆ ਸੀਗਾ ਕਿਸ ਤਰ੍ਹਾਂ ਹੋਇਆ ਸੀਗਾ ਅਸੀਂ ਉਧਰੋਂ ਆਉਂਦੇ ਪਏ ਸੀਗੇ ਮੈਡੀਸਿਨ ਲੈ ਕੇ ਤੇ ਉੱਥੇ ਨਾ ਅੱਗੇ ਨਾ ਇਹ ਬਾਈਕ ਤੇ ਆਉਂਦੇ ਪਏ ਸੀਗੇ ਤੇ ਇਹਨਾਂ ਨੇ ਨਾ ਬਾਈਕ ਲੈ ਆ ਕੇ ਤਾਂ ਸਾਡੀ ਉੱਤੇ ਮਾਰੀ ਸਕੂਟੀ ਤੇ ਮਾਰੀ ਤਾਂ ਉਹਨਾਂ ਨੇ ਬਾਈਕ ਪਾਤੀ ਥੱਲੇ ਲੰਮੇ ਪਾਤੀ ਤੇ ਉਹਨੇ ਨਾ ਪਿੱਛੋਂ ਆ ਕੇ ਨਾ ਤੇ ਭਾਬੀ ਦੇ ਡਾਟ ਮਾਰਤਾ ਉਹਨਾਂ ਨੇ ਉਪਠਾ ਕਰਕੇ ਤਾਂ ਫਿਰ ਉਹ ਕੀ ਬੋਲਦੇ ਜੋ ਵੀ ਹੈਗਾ ਹੈ ਖੋਣ ਲੱਗੇ ਸਾਡੇ ਤੋਂ ਜੋ ਵੀ ਹੈਗਾ ਹੈ ਤਾਂ ਕਰ ਦੋ ਭਾਬੀ ਨੇ ਨਾ ਆਪਣੀਆਂ ਗੁੱਠੀਆਂ ਬੋਲਦੇ ਅਸੀਂ ਨਹੀਂ ਦੇਣੀਆਂ ਭੀ ਤਾਂ ਉਹਨਾਂ ਨੇ ਡਾਟ ਮਾਰਤਾ ਉਹਨਾਂ ਦੇ ਹੱਥ 'ਚ ਤੇ ਫਿਰ ਉਹ ਗੁੱਠੀਆਂ ਲੈ ਗਏ ਮੈਂ ਤਾਂ ਪਿੱਛੇ ਹੋ ਗਈ ਭਾਬੀ ਕਹਿੰਦੀ ਇਹਨਾਂ ਨੂੰ ਨਿਆਣਿਆਂ ਨੂੰ ਕੁਛ ਨਹੀਂ ਕਰਨਾ ਮੈਂ ਤਾਂ ਪਿੱਛੇ ਹੋ ਗਈਗੀ ਥੋੜੀ ਫਿਰ ਤੁਹਾਡੇ ਇਹ ਕਹਿੰਦੇ ਉਹ ਜਿਹੜੀ ਲੇਡੀਜ਼ ਨਾਲ ਸੀ ਉਹ ਉਸ ਜਿਹੜੀ ਲੁਟੇਰੀ ਉਸ ਇਹ ਤੁਹਾਡੇ ਨਾਲ ਬੱਚਾ ਖੰਦੀ ਖੁਸ਼ੀ ਕੀਤੀ ਹੈ ਹਾਂਜੀ ਉਹ ਉਹਨੇ ਹਾਂਜੀ ਉਹਨੇ ਨਾ ਬੱਚਾ ਖੋਣ ਦੀ ਕੋਸ਼ਿਸ਼ ਕੀਤੀ ਪਰ ਮੈਂ ਨਾ ਬੱਚਾ ਮੈਂ ਨੇ ਦੁਪੱਟੇ ਚ ਲੁਕਾ ਲਿਆ ਤੇ ਜਿੱਦਾਂ ਮੈਂ ਲੁਕਾਉਣ ਲੱਗੀ ਉਹਨੇ ਮੰਗਲ ਸੂਤਰ ਦੇਖ ਲਿਆ ਮੇਰੇ ਗਾਲ ਚ ਨਾ ਉਹਨੇ ਨਾ ਗਾਲ ਚ ਮੇਰੇ ਇੱਥੇ ਮੰਗਲ ਸੂਤਰ ਖੋ ਲਿਆ ਫਿਰ ਉਹਨੇ ਜਾਣਦੀ ਵਰਨਾ ਗਾਲ ਤੋਂ ਕੀ ਤੁਸੀਂ ਹੁਣ ਖੁਸ਼ੀ ਦੀ ਮੰਗ ਕਰਦੇ ਹੈ ਇਹ ਹੀ ਮੰਗ ਕਰਨੇ ਹੈ ਕਿ ਉਹਨਾਂ ਨੂੰ ਚੋਰਾ ਨੂੰ ਫੋੜੋ ਜਲਦ ਤੋਂ ਜਲਦ